ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਸੋ ਦੋਸਤੋ, ਤੁਸੀਂ ਆਹ ਗੱਡੀਆਂ ਜੋ ਵੇਖ ਰਹੇ ਹੋ, ਇਹ ਪਿੰਡ ਧਾਂਦਰੇ ਬੈਲ ਗੱਡੀਆਂ ਦੀਆਂ ਦੌੜਾਂ ਹੋ ਰਹੀਆਂ ਨੇ। ਸੋ ਜਿੱਥੇ ਬਹੁਤ ਦੂਰੋਂ ਦੂਰੋਂ ਲੋਕ ਜੋ ਆਪਣੇ ਬਲਦ ਭਜਾਉਣ ਦੇ ਲਈ ਲੈ ਕੇ ਆਏ ਨੇ। ਅਕਸਰ ਹਰੇਕ ਬੰਦੇ ਨੂੰ ਅਲੱਗ-ਅਲੱਗ ਸ਼ੌਂਕ ਹੁੰਦਾ, ਕੋਈ ਕਬੱਡੀ ਖੇਡਦਾ, ਕੋਈ ਕਬੂਤਰ ਉਡਾਉਂਦਾ ਅਤੇ ਕੋਈ ਬੈਲ ਗੱਡੀਆਂ ਇੱਦਾਂ ਆਪਦੇ ਬਲਦ ਭਜਾਉਂਦਾ। ਸੋ ਧਾਂਦਰੇ ਦੇ ਪਿੰਡ ਹਰ ਸਾਲ ਇੱਕ ਇਹ ਬਹੁਤ ਵਧੀਆ ਜੋ ਇਹ ਮਤਲਬ ਕਰਵਾਇਆ ਜਾਂਦਾ ਬੈਲ ਗੱਡੀਆਂ ਦਾ ਟੂਰਨਾਮੈਂਟ। ਸੋ ਕਬੱਡੀ ਦੇ ਨਾਲ ਨਾਲ ਪਹਿਲੇ ਦਿਨ ਬੈਲ ਗੱਡੀਆਂ ਦੀਆਂ ਦੌੜਾਂ ਕਰਵਾਈ ਜਾਂਦੀਆਂ ਨੇ। ਤੁਸੀਂ ਆਹ ਵੇਖੋ ਪਹਿਲਾਂ ਤਾਂ ਨਜ਼ਾਰਾ ਕਿੰਨਾ ਸੋਹਣਾ, ਕਿੱਥੇ ਕਿੱਥੇ ਲੋਕ ਖੜ੍ਹੇ ਆ ਐਨ। ਆਹ ਵੇਖੋ ਕਿੱਦਾਂ ਬਲਦ ਭੱਜਦੇ ਆ। ਅਤੇ ਬਲਦਾਂ ਦਾ ਵੀ ਇੱਕ ਵੱਖਰਾ ਹੀ ਸ਼ੌਂਕ ਆ, ਜਿਹਨਾਂ ਨੂੰ ਲੱਗਿਆ ਹੋਇਆ ਉਹੀ ਜਾਣਦੇ ਆ ਕਿੰਨੀ ਖੁਰਾਕ ਹੁੰਦੀ ਇਹਨਾਂ ਦੀ, ਕਿੱਦਾਂ ਇਹਨਾਂ ਨੂੰ ਸਾਂਭਣਾ ਪੈਂਦਾ। ਸੋ ਆਹ ਵੇਖੋ, ਆਹ ਵੀਰ ਆ ਜੋ ਬੋਲਦਾ, ਸੋ ਇਹਦੀ ਕਮੈਂਟਰੀ ਬੜੀ ਮਸ਼ਹੂਰ ਹੁੰਦੀ ਆ ਜਦੋਂ ਵੀ ਬੋਲਦਾ ਇਹ, ਹੈ ਨਾ। ਸੋ ਵਧੀਆ ਬਾਈ ਇਹ ਵਿੱਕੀ, ਵਿੱਕੀ ਨਾਮ ਇਹਦਾ। ਸੋ ਆਹ ਵੇਖੋ, ਬੜੀ ਦੂਰ ਦੂਰ ਤੋਂ ਲੋਕ ਆਪਣੇ ਬਲਦ ਭਜਾਉਣ ਦੇ ਲਈ ਇਹ ਟੂਰਨਾਮੈਂਟ ਦੇ ਵਿੱਚ ਲੈ ਕੇ ਆਏ ਆ। ਸੋ ਘੱਟੋ ਘੱਟ ਜਿੱਦਾਂ ਪਤਾ ਲੱਗਿਆ ਵੀ ਸੌ ਤੋਂ ਪਲੱਸ ਇੱਥੇ ਗੱਡੀ, ਬੈਲ ਗੱਡੀਆਂ ਜੋ ਪਹੁੰਚੀਆਂ ਸੀ, ਜਿਨ੍ਹਾਂ ਦੀ ਐਂਟਰੀ ਹੋਈ ਸੀ। ਸੋ ਇਹ ਹੈ ਮੇਰੇ ਪੰਜਾਬ ਦੀ ਧਰਤੀ ਆ, ਬਜ਼ੁਰਗ ਬੈਠੇ ਆਪੋ ਆਪਣੀਆਂ ਥਾਵਾਂ 'ਤੇ ਪੂਰਾ ਐਨ ਨਜ਼ਾਰਾ ਲੈ ਰਹੇ ਆ, ਜਿੱਦਾਂ ਕਬੱਡੀ ਦਾ ਸ਼ੌਂਕ ਹੁੰਦਾ ਦੇਖਣ ਦਾ। ਸੋ ਸਾਡੇ ਬਜ਼ੁਰਗਾਂ ਨੂੰ, ਸਾਡੇ ਨੌਜਵਾਨ ਵੀ ਬਹੁਤ ਸਾਰੀ ਗਿਣਤੀ ਦੇ ਵਿੱਚ ਪਹੁੰਚੇ। ਪੰਜਾਬੀ ਲਾਈਵ ਟੀ ਵੀ ਦੇ ਉੱਤੇ ਇਹ ਜਿਹੜਾ ਲਾਈਵ ਕੀਤਾ ਗਿਆ ਬਲਦਾਂ ਦੀ ਦੌੜਾਂ ਦਾ ਸੋ ਟੂਰਨਾਮੈਂਟ ਜੋ। ਸੋ ਆਹ ਵੇਖੋ ਖੇਤਾਂ ਦਾ ਨਜ਼ਾਰਾ, ਦੇਖੋ ਕਿੱਥੇ ਕਿੱਥੇ ਲੋਕ ਖੜ੍ਹ ਕੇ ਇਹ ਆਨੰਦ ਲੈ ਰਹੇ ਨੇ। ਇੱਕ ਵੱਖਰੀ ਯਾਰ ਹੈ ਨਾ ਦਿਲ ਦੇ ਵਿੱਚ ਇਹ ਮਤਲਬ ਇਹ ਰਹਿਣਾ ਆਪਣੇ ਹੈ ਨਾ ਵੀ ਘੈਂਟ ਆ ਯਾਰ ਕੰਮ ਪੂਰਾ ਐਨ ਸਿਰਾ ਲੱਗਿਆ ਪਿਆ। ਅਤੇ ਜਿੱਥੇ ਜਿੱਥੇ ਵੀ ਹੁੰਦੀਆਂ ਨੇ ਟੂਰਨਾਮੈਂਟ ਬਲਦਾਂ ਦਾ, ਸੋ ਪਿੰਡਾਂ ਦਾ ਵੀ ਬਹੁਤ ਧੰਨਵਾਦ ਆ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸੋ ਆਹ ਵੀ ਆਪਣੇ ਪਿੰਡ ਦੇ ਨੌਜਵਾਨ, ਇਹ ਵੀ ਆਨੰਦ ਲੈ ਰਹੇ ਨੇ ਪੂਰਾ ਐਨ। ਸੋ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਆਪਣੇ ਐਨ ਆਰ I ਭਰਾਵਾਂ ਤੱਕ ਜਾ ਸਕੇ। ਸੋ ਉਹ ਬੜਾ ਚਾਅ ਦੇ ਨਾਲ ਵੇਖਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਚੜ੍ਹਦੀ ਕਲਾ 'ਚ ਰੱਖੇ।